ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ, ਜਿਹੜੀ ਲਾਈਵ ਆ ਬਾਈ ਮਿਲਕਿੰਗ ਇਹਦੀ ਕਰਵਾ ਕੇ ਦਿਖਾਵਾਂਗੇ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ, ਨੇੜੇ ਪਿੰਡ ਸਲਾਤਪੁਰਾ, ਜੰਗੀਆਣਾ, ਭਦੌੜ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ ਜੀ, ਠੀਕ ਆ ਜੀ।
ਵਧੀਆ ਚੱਲਦਾ ਕੰਮ ਕਾਰ?
ਮੈਂ ਜੀ ਲੀਲੀ ਛੱਤ ਵਾਲੇ ਦੀ ਮਿਹਰ ਆ ਜੀ।
ਚਲੋ ਵਧੀਆ।
ਹਾਂ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਮੇਰਾ ਟੈਣੀ ਆ ਜੀ, ਤੇ ਨੰਬਰ ਹੈਗਾ ਆਪਣਾ 8195504241।
ਠੀਕ ਹੈ ਬਾਈ।
ਹਾਂ ਜੀ।
ਬਾਈ, ਜਿਹੜੀ ਮੱਝ ਦੇ ਨਾਲ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਝੋਟੀ ਸੂਈ ਆ ਜੀ। ਦੇਖਣ ਵਾਲੇ ਬੰਦੇ ਨੂੰ ਐਂ ਲੱਗਦੇ ਵੀ ਬੂਰੀ ਆ, ਇਹ ਅੰਦਰੋਂ ਬੱਝੀ ਆਈ ਆ।
ਕਦੋਂ? ਅੱਛਾ।
ਇਹ ਤਾਂ ਐ ਬੱਗੀ ਜੀ ਹੋ ਗਈ। ਆਹ ਸਿਰ ਕਾਲਾ, ਪੂਛ ਕਾਲੀ ਆ।
ਸਹੀ
ਤੇ ਆਹ ਵਾਲ ਬੱਖੀਆਂ ਤੋਂ ਕਾਲੇ ਆ। ਇਹ ਦੇਖਣ ਵਾਲੇ ਨੂੰ ਐਂ ਲੱਗਦਾ ਇਹ ਬੂਰੀ ਆ, ਇਹ ਅੰਦਰੋਂ ਆਈ ਆ ਜਮਾ।
ਕੀ ਆ ਬਾਈ ਮਗਰ?
ਕੱਟਾ ਜੀ, ਕੱਟਾ।
ਕੱਟਾ, ਕੱਟਾ ਬਹੁਤ ਚੰਗਾ ਹੈ ਨਾ?
ਹਾਂ ਜੀ, ਕੱਟਾ ਬਹੁਤ ਚੰਗਾ ਜੀ।
ਕਿੰਨਾ ਦੁੱਧ ਰੈਡੀ ਆ ਹੁਣ?
ਦੁੱਧ ਜੀ ਹੁਣ ਬੰਦਾ ਆਪਾਂ ਤਾਂ 8-9 ਕਿਲੋ ਚੋਨੇ ਆ, ਬਸ 9 ਕਿਲੋ ਭਾਂਡੇ ਪਾਉਣੇ ਆ, ਦੂਜਾ ਬੱਚੇ ਨੂੰ ਚੁੰਘਾਉਂਦੇ ਆ। 4 ਦਿਨ ਹੋਏ ਅੱਜ ਸੂਈ ਨੂੰ, ਅੱਜ ਚਾਰਵਾਂ ਦਿਨ।
ਠੀਕ ਆ।
ਹਾਂ ਜੀ।
ਚੌਥਾ ਦਿਨ ਅੱਜ ਸੂਈ।
ਹਾਂ ਜੀ।
ਠੀਕ ਆ, ਜੇਰ ਡੱਪਾ ਸਾਰਾ ਕੁਝ ਠੀਕ ਆ, ਖੋਲਿਓ ਬਾਈ, ਤੋਰ ਕੇ ਦਿਖਾਓ।
ਜੇਰ ਜਮਾ ਓਕੇ ਆ ਜੀ।
ਅਡਰ ਬੜਾ ਚੰਗਾ ਕਰਮ ਵਾਲੀ ਦਾ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਚਵਾਈ ਚੁਈ ਕਿਵੇਂ ਆ ਬਾਈ?
ਮੈਂ ਕਿਹਾ ਚਵਾਈ ਦਾ ਜੀ ਇੱਕ ਨੰਬਰ ਆ।
ਬਾਕੀ ਹੁਣ ਚਵਾਈ ਬਾਈ ਚਵਾਈ ਇੱਕ ਨੰਬਰ ਆ।
ਹਾਂ, ਚਵਾਈ ਕਰਕੇ ਦਿਖਾਵਾਂਗੇ ਜੀ ਆਪਾਂ।
ਤੇ ਮੱਝ ਵੀ ਬਾਈ ਚੰਗੀ ਆ, ਚੰਗੇ ਕੱਦ ਕਾਠ ਵਾਲੀ ਆ, ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ। ਤੋਰਾ ਦੇਖੋ ਕਰਮ ਵਾਲੀ ਦਾ, ਤੋਰਾ ਤਾਰਾ ਕਮਾਲ ਦਾ, ਚੰਗੀ ਆ ਬਾਈ। ਲੇਵਾ ਦੇਖੋ, ਲੇਵਾ ਬਹੁਤ ਚੰਗਾ ਹਨਾ ਕਰਮ ਵਾਲੀ ਦਾ।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ ਕਿਸੇ ਪਾਸਿਓਂ ਨਾ।
ਬਾਕੀ ਚਵਾਈ ਚੁਵਾਈ ਬਾਈ ਕਰਕੇ ਦਿਖਾਵਾਂਗੇ।
ਹਾਂ।
ਚਵਾਈ ਬਾਈ ਕਹਿੰਦਾ ਨੰਬਰ 1 ਆ, ਤੋਰਾ ਤਾਰਾ ਵੀ ਓਕੇ ਆ।
ਸੀਲ ਦਾ ਵੀ ਕੋਈ ਅੰਤ ਨਹੀਂ ਡਾਕਟਰ ਸਾਹਿਬ।
ਠੀਕ ਆ।
ਹਾਂ, ਐ ਨਹੀਂ ਵੀ ਕੋਈ ਊਈਂ ਆ।
ਠੀਕ ਆ, ਸੀਲ ਵੀ ਬਾਈ ਕਹਿੰਦਾ ਪੂਰੀ ਆ।
ਹਾਂ,
ਲੇਵਾ ਦੇਖੋ, ਗਾਵਾਂ ਵਰਗਾ ਲੇਵਾ, ਫਿਕਸ ਜਿਹਾ ਅਡਰ ਆ, ਕੱਲਾ ਕੱਲਾ।
ਸੀਲ ਤਾਂ ਇੰਨੀ ਆ ਡਾਕਟਰ, ਭਾਵੇਂ ਇੱਥੇ ਖੜਾ ਚੋ ਲਾ, ਆਪਣੀਆਂ ਮਈਆਂ ਵੀ ਗਾਈਆਂ ਨਾਲ ਦੀਆਂ। ਹੈਂ?
ਸਹੀ ਗੱਲ ਹੈ। ਹਾਂ, ਗਾੜੀ ਗੁੜੀ ਬਹੁਤ ਚੰਗੀ ਹੈ, ਕਿਆ ਬਾਤ ਆ ਬਾਈ।
ਆਪਣੀਆਂ ਮਈਆਂ ਵੀ ਗਾਈਆਂ ਨਾਲ ਦੀਆਂ ਹੋਣਗੀਆਂ।
ਠੀਕ ਆ ਬਾਈ, ਕਰ ਦੋ ਬਾਈ ਚਵਾਈ ਇਹਦੀ ਸ਼ੁਰੂ। ਠੰਡੀ ਠੁੰਡੀ ਬਹੁਤ ਆ ਹਨਾ?
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ।
ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਠੰਡੀ ਠੁੰਡੀ ਬਹੁਤ ਆ ਲੈ।
ਲੋਕਾਂ ਦੀ ਗਾਈਆਂ ਦੇ ਥਣ ਗੁਲਾਬੀ ਹੁੰਦੇ, ਆਪਣੀ ਮੈਂਸ ਦਾ ਵੀ ਗੁਲਾਬੀ ਆ।
ਗੁਲਾਬੀ ਆ। ਲੈ ਬਈ ਚਵਾਈ ਸ਼ੁਰੂ ਕਰਦੇ ਆਂ ਇਹਦੀ।
ਆਪਣੀ ਐਂ ਡਾਕਟਰ ਗੱਲ, ਆਪਾਂ ਪਸ਼ੂ ਨਾ ਸਾਫ਼ ਵੇਚਣਾ। ਹੈਂ?
ਸਹੀ ਗੱਲ ਆ।
ਹਾਂ, ਐ ਨਹੀਂ ਵੀ ਊਂ।
ਲੈ ਭਾਈ ਬਾਲਟੀ ਖਾਲੀ ਆ, ਓਕੇ ਆ, ਚਵਾਈ ਕਰ ਦੋ ਭਾਈ, ਚਲੋ ਕੋਈ।
ਥਣ ਥੂਣ ਦਾ ਵੀ ਡਾਕਟਰ ਕੋਈ ਅੰਤ ਨਹੀਂ ਮੈਂਸ ਦਾ ਜਰਾ ਮੈਂ।
ਥਣ ਬਹੁਤ ਚੰਗਾ।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ ਥਣ ਦਾ।
ਚਵਾਈ ਬੜੀ ਚੰਗੀ।
ਦੋਨਾਂ ਥਣੇ ਮੂੰਹ ਨਹੀਂ ਮਾਰ।
ਉਹ ਡਰਦੀ ਵੀ ਹੈ ਨਹੀਂ ਨਾ?
ਨਾ, ਨਾ, ਡਰਦੀ ਕਿੱਥੇ ਆ ਜੀ ਨਾ, ਨਾ।
ਕੈਮਰਾ ਲੈ ਕੇ ਤੁਰੇ ਬੰਦਾ ਨਹੀਂ, ਓਪਰੇ ਪਸ਼ੂ ਡਰ ਜਾਂਦਾ ਬੰਦੇ ਤੋਂ।
ਚਵਾਈ ਦਾ ਹੀ ਗਾਈਆਂ ਨਾਲ ਦੀ ਆ, ਮੋਟੀ ਦੇ।
ਮੋਟੀ ਮੋਟੀ ਚਵਾਈ ਹੈ, ਸਹੀ ਗੱਲ ਆ। ਚਵਾਈ ਬੜੀ ਚੰਗੀ ਆ ਬਈ ਲੈ।
ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ।
ਮੈਂ ਕਹਿੰਦਾ ਜੀ ਚੋਣ ਤਾਂ ਗਾਈਆਂ ਨਾਲ ਦਾ, ਕਿ ਥਣ ਗੁਲਾਬੀ ਆ।
ਸਹੀ ਗੱਲ ਆ, ਨਿਬੜਦੀ ਆ ਚਵਾਈ ਲੈ।
ਹਾਂ ਹਾਂ,
ਕਿਆ ਬਾਤ ਆ, ਜਿਵੇਂ ਮਰਜ਼ੀ ਬੈਠਾ ਰਹੇ ਥੱਲੇ, ਕੋਈ ਚੱਕਰ ਨਹੀਂ। ਲੈ ਮਾਂ ਇਹ ਨਾ ਖੜੀ ਹੈ ਕਰਮ।
ਹੁਣ ਆਪਾਂ ਜਿਵੇਂ ਮਰਜ਼ੀ ਕੋਲੇ ਬੋਲੀ ਜਾ ਜੀ, ਕੋਈ ਵਾਸਤਾ ਨਹੀਂ ਝੋਟੀ ਨੂੰ ਇਹ।
ਠੰਡੀ ਠੁੰਡੀ ਬਹੁਤ ਹਨਾ।
ਮੈਂ ਕਹਿੰਦਾ ਜੀ ਕੋਈ ਅੰਤ ਨਹੀਂ, ਲਈ ਦੀਆਂ ਜੀ ਚੁੰਡੀਆਂ ਵੜ ਵੜ ਕੇ ਲਈ ਦੀਆਂ ਅਗਲੇ ਦੇ ਘਰੋਂ ਜਦੋਂ ਪੈਸੇ ਦੇਣੇ ਆ।
ਬਾਕੀ ਐ ਨਹੀਂ ਵੀ ਬੌਲੇ ਚ ਤਿਆਰ ਆ ਦੁੱਧ ਹਨਾ, ਇਹ ਵੀ ਗੱਲ ਆ, 4 ਦਿਨ ਹੋ ਗਏ ਦੁੱਧ ਤਿਆਰ ਆ।
ਹਾਂ ਨਾ, ਹਾਂ ਹਾਂ, ਅੱਜ 4 ਦਿਨ ਹੋ ਗਏ ਸੂਈ ਨੂੰ। ਹਲੇ ਤਾਂ ਮੈਂ ਨਾ ਜੀ ਜੇ ਕਰ ਚੱਲ ਪਿਆ ਮੈਂ ਇਹਨੇ ਦੁੱਧ ਤੇ ਹੋਰ ਆਉਣਾ, 10 ਲੀਟਰ ਦਾ ਹੋਣਾ ਝੋਟੀ ਥੱਲੇ ਦੁੱਧ।
ਠੀਕ ਆ।
ਕੋ ਆਪਾਂ ਨੂੰ ਬੱਚੇ ਦਾ ਲਾਲਚ ਰਹਿੰਦਾ ਜੀ, ਤਾਂ ਉਹ 8 ਕਿਲੋ ਚੋ ਲੈਣੇ ਤੱਕ ਜੀ ਨਾ ਵੀ ਬੱਚਾ ਚੌਂਗਰੂ ਜਾਂ ਦੁੱਧ ਆ ਦੇ। ਹੁਣ ਆਪਾਂ ਨੂੰ 8 ਖੜੀਆਂ ਦੁੱਧ ਤਾਂ ਬਥੇਰਾ,
ਸਹੀ ਗੱਲ,
ਪਰ ਵਿੱਚ ਬੱਚਾ ਡਾਊਨ ਹੋ ਜੇ ਫਿਰ ਲੋਟ ਨਹੀਂ ਆਉਂਦਾ, ਫਿਰ ਪਸ਼ੂ ਵੇਚਦਾ ਨਹੀਂ ਹੁੰਦਾ।
ਲੋਟ ਨਹੀਂ ਆਉਂਦਾ। ਉਹ ਬੱਚਾ ਗਾਂ ਨੂੰ ਤੰਗ ਕਰਦਾ।
ਮੈਂ ਥਾਂ ਥੋੜਾ ਜਿਹਾ ਉੱਥੇ ਖੜ ਜਾ, ਥਾਂ ਥੋੜਾ ਜਿਹਾ ਭੀੜਾ ਨਾ ਜੀ, ਪਸ਼ੂ ਬਾਹਲੇ ਆ ਸੁੱਖ ਨਾਲ। ਉਹ ਇੱਕ ਗਾਂ ਹੋਰ ਲਿਆਂਦੀ ਅੱਜ, ਇੱਕ ਆ ਬਾਹਰ ਬੰਨੀ ਪਈ ਆ।
ਸਹੀ ਗੱਲ ਆ, ਜਗ੍ਹਾ ਥੋੜੀ ਰਹਿ ਗਈ।
ਹਾਂ, ਜਗ੍ਹਾ ਥੋੜੀ ਆ, ਪਸ਼ੂ ਵੱਧ ਮਿਲ ਜਾਂਦੇ ਆ। ਕੋ ਮਿਲਣੇ ਜੀ ਇਮਾਨਦਾਰੀ ਨਾ ਪਸ਼ੂ ਦਾ, ਹਾਂ ਪੈਸੇ ਨੂੰ ਮਿਲਣੇ ਆ।
ਇਮਾਨਦਾਰੀ ਨਾਲ, ਸਹੀ।
ਅਗਲਾ ਕਹਿੰਦਾ ਯਾਰ ਪੈਸੇ ਉਦੋਂ ਕਿੱਧਰ ਜਾਂਦੇ ਆ, ਫੜਾ ਦੇ। ਮੈਨੂੰ ਤਾਂ ਮੱਲੋ ਮੱਲੀ ਫੜਾਉਂਦੇ ਆ ਜੀ। ਕਿਉਂ ਮੇਰਾ ਪਸ਼ੂ ਵੇਚਦਾ ਬਹੁਤ, ਵੇਚਣਾ ਆਪਾਂ ਇਮਾਨਦਾਰੀ ਸਾਫ ਪਸ਼ੂ।
ਚੋਣ ਬੜਾ ਚੰਗਾ, ਗੰਨੇ ਵਰਗੀ ਚਵਾਈ ਆ, ਮੱਝ ਦੀ ਚਵਾਈ ਆ ਇਹ ਹਨਾ, ਗਾਂ ਨਾਲ ਦੀ ਚਵਾਈ ਆ।
ਮੈਂ ਕਹਿੰਦਾ ਜੀ ਕੋਈ ਲੇਖਾ ਹੀ ਨਹੀਂ, ਮੈਂ ਕਿਹਾ ਜੀ ਲੇਖਾ ਹੀ ਨਹੀਂ। ਹਾਂ ਹਾਂ, ਗਾਂ ਨਾ ਚਵਾਈ ਗਾਂ ਨਾਲ ਦੀ ਹੈ ਮੱਝ,
ਸਹੀ ਗੱਲ ਆ।
ਜਿਵੇਂ ਮਰਜੀ ਆਪਾਂ ਬੋਲੀ ਜਾ, ਜਮਾ ਐ ਕੋਈ ਚੱਕਰ ਨਹੀਂ। ਮੈਂ ਇਹਦਾ ਹਾਂ ਹਾਂ, ਨਾ ਨਾ, ਥਣ ਗੁਲਾਬੀ ਆ ਜੀ ਮੱਝ ਦਾ।
ਨਹੀਂ, ਮੱਝ ਦੀ ਚਵਾਈ ਥੋੜੀ ਟਾਈਟ ਹੁੰਦੀ ਹੈ ਨਾ, ਪੂਰੀ ਪੋਲੀ ਚਵਾਈ ਆ। ਜਿਵੇਂ ਮਰਜ਼ੀ ਲੈ ਚਵਾਈ ਚੱਲ, ਕੋਈ ਬਾਹਲਾ ਟਾਈਮ ਨਹੀਂ ਲੱਗਦਾ, ਛੇਤੀ ਨਿਬੜਦੀ ਹੈ ਚਵਾਈ।
ਨਾ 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 ਜੀ, ਕਿੱਥੇ ਜੀ,
ਉਧਰ ਗਾਂ ਨੂੰ ਤੰਗ ਕਰਦਾ ਬੱਚਾ।
ਕੀ ਕਰਾਂ ਹੁਣ ਮੈਂ, ਉਹ ਬੱਚਾ ਗਾਂ ਕੰਨੀ ਜਾਂਦਾ ਨਾ। ਕੋ ਮੈਂ ਇਸ ਕੱਲੀ ਆ, ਗਾਈਆਂ ਵੱਧ ਆ, ਹੈਂ ਜਾਂ ਮੈਂ ਸਾਰਾ ਮੈਂ ਸਹੀ ਹੋਣ।
ਸਹੀ ਗੱਲ।
ਤੂੰ ਥਣ ਦੇ ਡਾਕਟਰ ਕਿੱਡਾ ਚੰਗਾ, ਨਾਲੇ ਅੱਧੀ ਚੋਈ ਗਈ, ਓਡਾ ਓਡਾ ਥਣ ਫੇਰ ਵੀ ਪਿਆ ਨਾਲੇ ਮੈਂ ਹੈਂ।
ਮੈਂ ਕਹਿੰਦਾ ਸਹੀ ਗੱਲ ਆ, ਚਵਾਈ ਬੜੀ ਚੰਗੀ ਚਵਾਈ ਹੈ ਯਾਰ।
ਜੇ ਸਾਰਾ ਚੋਣਾ ਹੋਵੇ ਬਾਈ, ਮੈਨੂੰ ਪਤਾ 12 ਕਿਲੋ ਨੂੰ ਦੁੱਧ ਕੱਢ ਦੂੰ ਮੈਂ।
ਕੱਢ ਦੋ ਹੈ।
ਹਾਂ, ਹੁਣ ਬੱਚੇ ਨੂੰ ਗੱਲ ਕਰੇ ਸੀ ਵੀ ਆਪਾਂ ਨੂੰ ਲਾਲਚ ਆ।
ਨਹੀਂ, ਬੱਚਾ ਜ਼ਰੂਰੀ ਹੈ ਹਨਾ।
ਹਾਂ, ਬੱਚੇ ਨੂੰ ਜ਼ਰੂਰੀ ਆ, ਬੱਚੇ ਬਿਨਾਂ ਪਸ਼ੂ ਨਹੀਂ ਵਿਕਦਾ।
ਮੁੱਲ ਕੀ ਹੈ ਫਿਰ ਜਾਇਜ਼ ਜਮਾ ਜਾਇਜ਼ ਖਿੱਚ ਕੇ ਦੱਸ ਦੋ।
ਜਾਇਜ਼ ਹੀ ਕਰ ਦਈਏ, 90,000 ਰੁਪਏ ਦੀ ਦੇਣੀ ਆ ਜੀ, ਬਸ ਮਾਨ ਤਾਨ ਕਰ ਦਾਂਗੇ 90 ਚੋਂ। ਨਹੀਂ ਮਈਆਂ ਦਾ ਹੁਣ ਪਤਾ ਕੀ ਗੱਲ, ਇੱਕ 20 1 ਲੱਖ ਤੇ ਬੰਨੀਆਂ ਵਾ ਲੋਕਾਂ ਦੀਆਂ ਵੀ ਇੱਥੇ ਵਿਕਦੀਆਂ, ਤੇ ਆਪਾਂ ਨਹੀਂ ਇੰਨੇ ਦੀ ਵੇਚ ਆਹ ਉਹ ਕਰਨੀ ਆ, ਆਪਾਂ ਤਾਂ ਵੇਚਣ ਵਾਲਾ ਮਾਲ ਮੁੱਲ ਕਰਿਆ।
ਠੀਕ ਆ। ਸਹੀ ਗੱਲ। ਠੀਕ ਆ।
ਠੀਕ ਹੈ ਜੀ।
90,000 ਰੁਪਈਆ ਮੁੱਲ ਆ, ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ।
ਹਾਂ, ਦੁੱਧ ਅਗਲਾ ਭਾਵੇਂ 4 ਦਿਨ ਚੋ ਕੇ ਲੈ ਜੇ, ਦੁੱਧ ਹੁਣ ਵੀ 10-11 ਕਿਲੋ ਝੋਟੀ ਥੱਲੇ, ਨਾਲੇ 4 ਦਿਨ ਹੀ ਹੋਇਆ ਸੂਈ ਨੂੰ।
ਬਾਕੀ ਠੰਡੀ ਬਹੁਤ ਆ, ਲੈ ਮੌਜ ਨਾਲ ਖੜੀ ਹੈ ਯਾਰ, ਕਿਆ ਬਾਤ ਆ।
ਹਾਂ, ਠੰਡੀ ਦਾ ਤਾਂ ਜੀ ਕੋਈ ਅੰਤ ਨਹੀਂ, ਭਾਵੇਂ 10 ਸਾਲਾਂ ਦੀ ਕੁੜੀ ਨੂੰ ਚਵਾ, ਮੂਹਰਲੇ ਥਣ ਛੱਡ ਦੀ ਦੋਵੇਂ।
ਬੱਚੇ ਨੂੰ ਛੱਡ ਦਿਓ ਕੋਈ ਨੀ।
10 ਕਿਲੋ ਡਾਕਟਰ ਮਗਰਲੇ ਮਗਰਲੇ ਥਣਾਂ ਚੋਂ ਮੈਂ ਇਹਦੇ ਦੁੱਧ ਹੁਣ।
ਇੰਨੇ ਦੁੱਧ ਵਾਲੀਆਂ ਮਈਆਂ ਕਿਤੇ ਮਿਲਦੀਆਂ?
ਚਵਾਈ ਚਵੂਈ ਬਹੁਤ ਚੰਗੀ ਨੇ, ਸਹੀ ਗੱਲ ਆ।
ਹਾਂ, ਆਪਣਾ ਮੁੱਲ ਜਮਾ ਸਹੀ ਹੋਊਗਾ।
ਨੇੜੇ ਕਰਕੇ ਦਿਖਾ ਲਓ ਬਈ, ਆ ਮੂਹਰਲੇ ਥਣਾਂ 'ਚ ਬੱਚੇ ਨੂੰ ਛੱਡਤਾ, ਮਗਰਲੇ ਜਮਾਂ।
ਆ ਬੱਚੇ ਨੂੰ ਛੱਡਦਾ, ਮਗਰਲੇ ਚੋਏ ਆਪਾਂ ਮੂਹਰਲੇ ਚ ਬੱਚੇ ਨੂੰ ਛੱਡਤਾ।
ਹਾਂ, ਕੋਈ ਨਹੀਂ, ਮੂਹਰਲੇ ਨੂੰ ਬੱਚੇ ਜੋ, ਬਸ ਠੀਕ ਆ, ਛੱਡ ਦੋ, ਕੋਈ ਨਹੀਂ ਬਾਈ, ਛੱਡ ਬੱਚੇ ਨੂੰ ਛੱਡ ਦੋ।
ਲੈ ਛੱਡ ਦੇ ਬੱਚੇ ਨੂੰ।
ਆ ਦੇਖੋ ਕਿੰਨਾ ਕੁ ਦੁੱਧ ਹੋਊ ਟਹਿਣੀ ਸਾਹਿਬ ਇਹ?
ਦੁੱਧ ਬਾਈ 5 ਕਿਲੋ ਹੁਣ ਹੋਊਗਾ।
ਠੀਕ ਆ, ਚੰਗੀ ਆ ਬਾਈ ਮੱਝ, ਸਾਮੀ ਪਈ ਆ।
ਹਾਂ, ਇਹਦਾ ਪਾਲੇ ਮਗਰਲੇ ਥਾਣੀ ਚੋਏ ਆ।
ਸਹੀ ਗੱਲ ਆ ਬਾਈ। ਫੇਸ ਫੂਸ ਬਹੁਤ ਚੰਗਾ, ਕੱਦ ਵੱਡ ਚੰਗਾ, ਚੰਗੀ ਆ ਬਾਈ।
ਹਾਂ,
ਬਾਕੀ ਠੰਡੀ ਆ ਨਾ, ਲੈ ਦੁਬਾਰੇ ਬਹਿ ਜਾ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ।
ਮਗਰ ਹੀ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜੀ।
ਕੱਦ ਵੀ ਚੰਗਾ, ਸਮੀ ਪਲੀ ਆ।
ਹਾਂ, ਚਵਾਈ ਵੀ ਡਾਕਟਰ ਲਾ
ਦੁੱਧ ਬਈ ਆ ਤੁਹਾਡੇ ਸਾਹਮਣੇ ਆ ਗਿਆ ਡੰਗ ਦਾ, ਲੈ ਚਵਾਈ ਚੁਈ ਪੂਰੀ ਪੋਲੀ ਆ ਤੇ ਮੁੱਲ 90 ਆ, ਮਾਨਤਾਨ ਜ਼ਰੂਰ ਹੋ ਜੂ।
ਦੁੱਧ ਡਰ ਹੁਣ ਹੋਣਾ ਦੀਂਦਾ ਆਪਾਂ ਨੂੰ 5 ਕਿਲੋ ਵਾਲਾ। ਹਾਂ, ਨਾਲੇ ਦੋ ਥਾਣੀ ਚੋਏ ਆਪਾਂ, ਦੂਜੇ ਨੂੰ ਨਾ ਜਾ ਕਰਿਆ ਵੀ ਧਾਰਾ ਮਾਰ ਕੇ ਦਿਖਾਈਆਂ।
ਸਹੀ ਗੱਲ ਆ। ਠੀਕ ਆ, ਤੇ ਕਿਸੇ ਵੀਰ ਨੂੰ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਗਾਂ ਵਿਕ ਗਈ ਫਿਰ ਹੈ?
ਹਾਂ, ਗਾਂ
ਗਾਂ ਦੀ ਵੀ ਚਵਾਈ ਕਰਨੀ ਸੀ ਨਾ? ਨਹੀਂ,
ਗਾਂ ਦੀ ਵੀ ਚਵਾਈ ਕਰਨੀ ਜੀ, ਗਾਂ ਪੈ ਗਈ ਹੁਣ, ਫਿਰ ਬੰਦੇ ਮੌਕੇ ਤੇ ਆ ਗਏ। ਉਹ ਕਹਿੰਦੇ ਐਂ ਚਵਾ ਦੇ।
ਹਾਂ।
ਮੈਂ ਬਾਈ ਪਹਿਲਾਂ ਸੌਦਾ ਕਰੋ, ਮੈਂ ਲੈ ਪਾਉਣਾ, ਮੁੜ ਕੇ ਮੇਰੀ ਉਧਰੋਂ ਵੀ ਖਰਾਬ ਕਰ ਦਿਓ। ਉਹ ਕਹਿੰਦੇ ਨਹੀਂ ਬਾਈ ਹੁਣੀ ਛੱਡਿਆ ਲੈ।
ਠੀਕ ਆ ਬਾਈ, ਧੰਨਵਾਦ।